ਸਲੋ ਜੀ, ਜਿਹੜੇ ਸਾਡੇ ਭਰਾ ਕਹਿੰਦੇ ਨਾ ਸਾਡੇ ਘਰ ਰਾਜੇ ਦੇ ਮਹਿਲ ਵਰਗੇ ਬਣ ਜਾਣ, ਸਾਡੇ ਛੋਟੇ ਛੋਟੇ ਘਰ ਹੋਟਲ ਵਰਗੇ ਬਣ ਜਾਣ, ਤੇ ਭਾਈ ਅੱਜ ਦੀ ਵੀਡੀਓ ਖਾਸ ਤੌਰ ਤੇ ਤੁਹਾਡੇ ਲਈ ਆ। ਤੁਹਾਡੇ ਘਰ ਵੀ ਸੋਹਣੇ ਬਣਾਵਾਂਗੇ, ਬਾਥਰੂਮ ਰਸੋਈਆਂ ਸ਼ੀਸ਼ੇ ਵਾਂਗ ਚਵਾਂਗੇ, ਪਰ ਉਸ ਤੋਂ ਵੱਡੀ ਗੱਲ ਕੀ ਆ, ਵੱਡੇ ਵੱਡੇ ਬ੍ਰਾਂਡ ਦੇ ਸਮਾਨ ਨਿੱਕੇ ਨਿੱਕੇ ਰੇਟਾਂ ਲੈ ਕੇ ਦੇਵਾਂਗੇ, ਕਿਉਂਕਿ ਹੁਣ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੇ ਸਭ ਤੋਂ most luxury store Gurmeet Trading Company Jalandhar, ਜਿੱਥੇ ਵੱਡੇ ਫਾਇਦੇ ਹੋਣੇ ਆ।
ਦੇਖੋ, ਸੀਟ ਸ਼ੁਰੂ ਹੋ ਜਾਂਦੀ ਹੈ ਪੈਂਤੀ ਸੌ ਰੁਪਏ ਤੋਂ, ਦਸ ਸਾਲ ਦੀ ਗਾਰੰਟੀ ਸੀਟ ਦੀ। ਦੇਖੋ, ਵਿੱਚੇ ਸੀਟ ਕਵਰ ਨਾਲ ਦਵਾਂਗੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਇਆ ਸਕੇਅਰ। ਫਿਰ ਇਹ 'ਚ ਆ ਜਾਂਦਾ ਜੀ ਚਾਰ ਹਜ਼ਾਰ ਰੁਪਏ ਦਾ ਮਾਡਲ। ਇਹ ਤੁਹਾਨੂੰ ਮਾਰਕੀਟ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਚਾਰ ਹਜ਼ਾਰ ਰੁਪਏ ਦੇਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਦੇਖੋ ਜੀ, ਵੈਕਿਊਮ ਸੀਟ ਤੁਹਾਨੂੰ ਮਾਰਕੀਟ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਤੁਹਾਨੂੰ ਦੇਵਾਂਗੇ ਪਚਵੰਜਾ ਸੌ ਰੁਪਏ ਦੀ, ਦਸ ਸਾਲ ਦੀ ਗਾਰੰਟੀ ਇਹਦੇ ਵਿੱਚ। ਜੀ ਦੇਖੋ, ਇਹ ਤਾਂ ਬਲੈਕ ਸੀਟ ਹੈ, ਵਨ ਪੀਸ ਸੀਟ, ਦਸ ਸਾਲ ਦੀ ਗਾਰੰਟੀ ਕਲਰ ਦੀ, ਤੁਹਾਨੂੰ ਪਚਾਸੀ ਸੌ ਰੁਪਏ ਦੀ ਪਏਗੀ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਗੋਲਡਨ ਕਲਰ ਮਿਲ ਜਾਏਗਾ ਬਾਈ ਹਜ਼ਾਰ ਪੰਜ ਸੌ ਰੁਪਏ ਦਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਇਆ। ਇਹ 'ਚ ਚਾਕਲੇਟ ਕਲਰ ਲੈਣਾ ਕਿਸੇ ਨੇ, ਇਹ ਵੀ ਇਹ ਸਾਢੇ ਦਸ ਹਜ਼ਾਰ ਰੁਪਏ ਦੀ ਪਏਗੀ ਤੁਹਾਨੂੰ। ਉਸ ਤੋਂ ਬਾਅਦ ਬਲੈਕ ਸੀਟ ਚਾਹੀਦੀ, ਬਲੈਕ ਗ੍ਰੇ, ਇਹ ਵੀ ਸਾਢੇ ਦਸ ਹਜ਼ਾਰ ਰੁਪਏ ਦਾ ਮਾਡਲ। ਦੇਖੋ, ਦਸ ਸਾਲ ਦੀ ਗਾਰੰਟੀ ਕਲਰ ਦੀ।
ਸਲੋ ਜੀ, ਇੱਕ ਤੁਹਾਡਾ ਅਸੀਂ ਹੋਰ ਫਾਇਦਾ ਕਰ ਦਿੰਦੇ ਹਾਂ, ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਸਾਡੇ ਭੈਣ ਭਾਈ ਵੱਧ ਵੀਡੀਓ ਸ਼ੇਅਰ ਕਰਨਗੇ, ਪਹਿਲੇ ਗਿਆਰਾਂ ਲੱਕੀ ਇਹਨਾਂ ਦੇ ਕਸਟਮਰ ਸਾਡੇ ਦਰਸ਼ਕਾਂ ਨੂੰ ਆ ਜਿਹੜੇ ਬਾਥ ਸੈੱਟ ਆ ਨਾ, ਇਹ ਆਪਾਂ ਬਿਲਕੁਲ ਫ੍ਰੀ ਦੇਵਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲ ਜਾਣੇ ਆ।
ਇਹਦੇ ਤੁਹਾਨੂੰ ਦੇਖੋ ਚੌਵੀ ਇੰਚੀ ਸਾਈਜ਼ ਚਾਹੀਦਾ, ਮਹਾਰਾਜਾ ਵੈਂਟੀ ਪੀ ਵੀ ਸੀ ਹੈ, ਵਾਟਰਪ੍ਰੂਫ ਹੁੰਦੀ ਹੈ, ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਬਹੁਤ ਅੱਛੀ ਕੁਆਲਿਟੀ ਹੈ। ਇਹ ਪੈਂਹਠ ਸੌ ਰੁਪਏ ਦੀ ਪਏਗੀ ਤੁਹਾਨੂੰ, ਮਾਰਕੀਟ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਕਿਸੇ ਨੂੰ ਸਟੀਲ ਦੀ ਵੈਨਿਟੀ ਚਾਹੀਦੀ, ਦੇਖੋ ਸਟੇਨਲੈਸ ਸਟੀਲ ਦੀ, ਇਹ ਸਾਢੇ ਦਸ ਹਜ਼ਾਰ ਰੁਪਏ ਦੀ ਪਏਗੀ ਛੋਟਾ ਸਾਈਜ਼। ਇਹ 'ਚ ਵੱਡਾ ਸਾਈਜ਼ ਚਾਹੀਦਾ, ਸਾਢੇ ਤੇਰਾਂ ਹਜ਼ਾਰ ਰੁਪਏ ਦਾ ਪਏਗਾ ਤੁਹਾਨੂੰ।
ਮੈਂ ਚੈਲੰਜ ਕਰਦਾ, ਬਾਜ਼ਾਰ 'ਚ ਕੱਲੀ ਆ ਤੁਸੀਂ ਵੈਨਿਟੀ ਦਾ ਰੇਟ ਪਤਾ ਕਰੋ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਦੇਣੀ ਨਹੀਂ, ਪਰ ਸਾਡੇ ਕੋਲ ਆ ਜਾਓ, ਸਿਰਫ ਪੰਤਾਲੀ ਸੌ ਰੁਪਏ ਦੇਵਾਂਗੇ। ਆ ਵੀ ਡਿਜ਼ਾਈਨ ਬੜਾ ਸੋਹਣਾ, ਕਲਰ ਤੁਸੀਂ ਇਹ ਵੀ ਲੈ ਸਕਦੇ ਹੋ ਤੇ ਆਹ ਵੀ ਲੈ ਕੇ ਜਾ ਸਕਦੇ ਆ।
ਵੈਨਿਟੀ ਦੇਖੋ ਮਾਰਕੀਟ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਪਚਵੰਜਾ ਸੌ ਰੁਪਏ ਦੀ ਦੇਵਾਂਗੇ ਵੱਡਾ ਸਾਈਜ਼ ਜੀ, ਇਹਨੇ ਸਿੰਪਲ ਵਾਸ਼ਵੇਨ ਨਾਲ ਲਗਾਣੀ ਹੈ।
ਤੁਸੀਂ ਆਪਣੇ ਘਰ ਦੇ ਵਿੱਚ ਦੋ ਬਾਥਰੂਮ ਤੇ ਇੱਕ ਰਸੋਈ ਤਿਆਰ ਕਰਾਉਣੀ ਆ, ਜਿਹੜੇ ਬਾਜ਼ਾਰ 'ਚ ਲੱਖ ਲੱਖ ਰੁਪਈਆ ਲੈਂਦੇ, ਸਿਰਫ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਤੇ ਇੱਕ ਰਸੋਈ ਤਿਆਰ ਕਰ ਦੇਣਗੇ। ਜੇ ਤੁਸੀਂ ਸ਼ੌਕੀਨ ਹੈਗੇ ਆ, ਤੁਸੀਂ ਕਹਿੰਦੇ ਵੀ ਅਸੀਂ ਤਾਂ ਨਾ ਸੁਪਰ ਲਗਜ਼ਰੀ ਬਾਥਰੂਮ ਤਿਆਰ ਕਰਾਉਣਾ, ਤੁਸੀਂ ਚਾਹੇ ਰੋਜ਼ ਗੋਲਡ ਬਣਾਉਣਾ, ਤੁਸੀਂ ਗੋਲਡਨ ਬਣਾਉਣਾ, ਤੁਸੀਂ ਬਲੈਕ ਬਣਾਉਣਾ, ਤਾਂ ਇਹ ਤੁਹਾਨੂੰ ਅਸੀਂ ਟੌਪ ਦਾ ਜਿਹੜਾ ਬਾਥਰੂਮ ਸਿਰਫ ਪੰਜਾਹ ਹਜ਼ਾਰ ਰੁਪਏ 'ਚ ਬਣਾ ਕੇ ਦੇਵਾਂਗੇ, ਉਹ ਵੀ ਲਗਜ਼ਰੀ।
ਭਾਜੀ ਸ਼ਾਵਰ ਪੈਨਲ ਆਏ ਆ, ਤੋਹਫੇ ਆਏ ਅੱਜ ਕੱਲ੍ਹ, ਮਤਲਬ ਮਾਰਕੀਟ 'ਚ ਬਹੁਤ ਵਧੀਆ ਟ੍ਰੈਂਡਿੰਗ 'ਚ ਹੈ। ਇਹ ਡਿਵਾਈਡਰ ਚੱਲਦਾ ਹੈ, ਬੋਡੀ ਸ਼ਾਵਰ ਇਹਦੇ ਵਿੱਚ ਪੂਰਾ, ਉੱਪਰ ਓਵਰਹੈਡ ਸ਼ਾਵਰ ਵਾਟਰਫਾਲ ਹੈ, ਇਹ ਟੂਟੀ ਲੱਗੀ ਇਹਦੇ, ਸਪਾਊਟ ਵੀ ਨਾਲ ਹੈ।
ਪੂਰੀ ਬਾਡੀ ਤੇ ਪੈਂਦਾ ਪਾਣੀ
ਇਹ ਤੁਹਾਨੂੰ ਅਸੀਂ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਦੇਵਾਂਗੇ। ਕਲਰ ਜਿਹੜਾ ਮਰਜ਼ੀ ਲੈ ਲਓ, ਬਲੈਕ ਕਲਰ ਲੈ ਲਓ, ਗੋਲਡਨ ਲੈ ਲਓ, ਰੋਜ਼ ਗੋਲਡ।
ਇਹਦਾ ਜ਼ਰੂਰ ਮੈਨੂੰ ਦੱਸੋ, ਇਹ ਬਾਜ਼ਾਰ 'ਚ ਕੋਈ ਅਠਾਈ ਸੌ ਮੰਗਦਾ, ਕੋਈ ਇਹਦਾ ਬੱਤੀ ਸੌ ਮੰਗਦਾ, ਆਪਣਾ
ਵਾਸ਼ਵੇਨ ਭਾਜੀ ਪੰਦਰਾਂ ਸੌ ਰੁਪਏ ਦਾ ਦੇਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਮਾਰਕੀਟ ਤੁਹਾਨੂੰ ਛੇ ਸੌ ਰੁਪਏ ਤੋਂ ਘੱਟ ਨਹੀਂ ਮਿਲੇਗੀ। ਇਹ ਸਾਡਾ ਚੈਲੰਜ, ਓਪਨ ਚੈਲੰਜ ਹੈ। ਤਿੰਨ ਸੌ ਰੁਪਏ ਦੀ ਟੂਟੀ ਦੇਵਾਂਗੇ, ਦਸ ਸਾਲ ਦੀ ਗਾਰੰਟੀ ਹੈ ਇਹਦੀ।
ਹੂੰ
ਫਿਰ ਇਹ 'ਚ ਓਪਲ ਮਾਡਲ ਲੈ ਲਓ, ਉਹ ਵੀ ਤਿੰਨ ਸੌ ਰੁਪਏ ਦੀ ਪਏਗੀ। ਸਕੇਅਰ ਮਾਡਲ ਲੈ ਲਓ, ਤਿੰਨ ਸੌ ਅੱਸੀ ਰੁਪਏ।
ਹੂੰ
ਇਹ 'ਚ ਕਿਊਬਿਕਸ ਮਾਡਲ ਲਓਗੇ, ਚਾਰ ਸੌ ਅੱਸੀ ਰੁਪਏ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ।
ਜੇ ਤੁਸੀਂ ਇੱਥੇ ਆ ਕੇ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਹੋ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ। ਚਾਹੇ ਤੁਸੀਂ ਪਿੰਡ ਤੋਂ, ਸ਼ਹਿਰ ਤੋਂ, ਤੁਸੀਂ ਗੱਡੀ ਦਾ ਖਰਚਾ ਨਹੀਂ ਦੇਣਾ। ਜੇ ਤੁਸੀਂ ਇੱਥੋਂ ਆ ਕੇ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਹੋਮ ਡਿਲੀਵਰੀ ਤਾਂ ਸਾਨੂੰ ਫ੍ਰੀ ਦੇਣੀ ਆ। ਉਸ ਦੇ ਨਾਲ ਨਾਲ ਚਾਹੇ ਤਾਂ ਤੁਸੀਂ ਗੀਜ਼ਰ ਲੈ ਜਾਓ ਸਾਡੇ ਕੋਲੋਂ ਜਾਂ ਵਾਟਰ ਫਿਲਟਰ ਲੈ ਜਾਓ, ਤੁਹਾਨੂੰ ਉਹ ਅਸੀਂ ਬਿਲਕੁਲ ਫ੍ਰੀ ਦੇਵਾਂਗੇ। ਇਹ
ਦੇਖੋ ਸ਼ਾਵਰ ਸਾਡੇ ਕੋਲ ਸਾਢੇ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਸਾਢੇ ਅੱਠ ਸੌ ਦਾ ਵੱਡਾ ਸਾਈਜ਼। ਉਸ ਤੋਂ ਬਾਅਦ ਇਹ ਵੀ ਹੈਗਾ ਸ਼ਾਵਰ ਵਾਲਾ, ਦੇਖੋ ਬਲੈਕ ਮਿਕਸਰ ਵੀ ਮਿਲ ਜਾਏਗਾ। ਸਾਰੇ ਡਿਜ਼ਾਈਨ ਆਪਣੇ ਕੋਲ ਕਿਚਨ ਦੇ ਅਵੇਲੇਬਲ ਨੇ। ਦੇਖੋ ਸ਼ਾਵਰ ਵਾਲੇ ਕਿਚਨ ਸਿੰਕ ਵੀ ਸਾਰੇ ਸਾਈਜ਼ ਅਵੇਲੇਬਲ ਨੇ, ਸਿਲਵਰ ਕਲਰ, ਬਲੈਕ ਕਲਰ। ਦੇਖੋ ਵੱਡਾ ਸਾਈਜ਼ ਕਿਸੇ ਨੂੰ ਚਾਹੀਦਾ ਬਲੈਕ ਕਲਰ, ਦੇਖੋ ਬੱਤੀ ਸੌ ਰੁਪਏ ਦਾ ਪਏਗਾ। ਛੋਟਾ ਸਾਈਜ਼ ਲੈ ਲਓ ਇਹ 'ਚ ਪੱਚੀ ਸੌ ਰੁਪਏ ਦਾ। ਜਿੰਨੇ ਮਰਜ਼ੀ ਸਾਡੇ ਕੋਲ ਸਿੰਕ ਲੈ ਜਾਓ।
ਉਹ ਜਿਹੜੇ ਤੁਹਾਨੂੰ ਅਸੀਂ ਮਾਡਲ ਦਿਖਾ ਰਹੇ ਨਾ, ਰਾਜਿਆਂ ਮਹਾਰਾਜਿਆਂ ਦੇ ਘਰਾਂ ਦੇ ਵਿੱਚ, ਖਾਸ ਤੌਰ ਤੇ ਦੁਬਈ ਜਾਂ ਵੱਡੇ ਵੱਡੇ ਜਿਹੜੇ ਲਗਜ਼ਰੀ ਏਅਰਪੋਰਟ ਆ, ਤੁਹਾਨੂੰ ਉੱਥੇ ਇਦਾਂ ਦੇ ਮਾਡਲ ਮਿਲਣੇ ਆ ਜਿਹੜੇ ਹੁਣ ਤੁਸੀਂ ਆਪਣੇ ਘਰਾਂ 'ਚ ਵੀ ਲਗਾ ਸਕਦੇ।
ਪੀਸ ਵਾਸ਼ ਬੇਸਿਨ ਹੈ, ਇਹ ਵੀ ਪੰਤਾਲੀ ਸੌ ਰੁਪਏ ਦਾ ਪਏਗਾ ਤੁਹਾਨੂੰ।
ਹੂੰ ਜੀ।
ਕਿਸੇ ਨੇ ਸਕੇਅਰ ਵਾਸ਼ ਬੇਸਿਨ ਲੈਣਾ, ਇਹ ਵੀ ਤੁਹਾਨੂੰ ਪੈਂਤੀ ਸੌ ਰੁਪਏ ਦਾ ਪਏਗਾ। ਮਿਰਰ ਭਾਜੀ ਸਾਰੇ ਹੀ ਸਾਡੇ ਕੋਲ ਸਾਈਜ਼ ਅਵੇਲੇਬਲ ਨੇ। ਕੋਈ ਤੁਸੀਂ ਕਸਟਮ ਵੀ ਕਰਾਉਣਾ ਚਾਹੁੰਦੇ, ਉਹ ਵੀ ਹੋ ਜਾਏਗਾ। ਵੱਡਾ ਸਾਈਜ਼ ਚਾਹੀਦਾ, ਉਹ ਵੀ ਅਵੇਲੇਬਲ ਹੈ।
ਹਾਂ
ਇਹ ਜੈਗੁਆਰ ਦੇ ਹੈਗੇ, ਦੇਖੋ ਕਿੰਨੇ ਸੋਹਣੇ ਸੋਹਣੇ, ਤਿੰਨ ਕਲਰ ਇਹ 'ਚ ਚੇਂਜ ਹੁੰਦੇ ਆ।
ਜੀ,
ਇਹ 'ਚ ਵੱਡਾ ਸਾਈਜ਼ ਵੀ ਮਿਲ ਜਾਏਗਾ। ਵੱਡਾ ਸਾਈਜ਼ ਤੁਹਾਨੂੰ ਅਠੱਤੀ ਸੌ ਰੁਪਏ ਦਾ ਪਏਗਾ, ਛੋਟਾ ਸਾਈਜ਼ ਤੁਹਾਨੂੰ ਅਠਾਈ ਸੌ ਰੁਪਏ ਦਾ ਪਏਗਾ।
ਹਾਂਜੀ ਜੀ,
ਦੇਖੋ ਕਿੰਨੇ ਕੈਪਸੂਲ ਸੀਰੀਜ਼ ਆਈ ਨਵੀਂ, ਦੇਖੋ ਕਿੰਨਾ ਸੋਹਣਾ, ਵੱਡਾ ਸਾਈਜ਼ ਵੀ ਅਵੇਲੇਬਲ ਹੈ।
ਹੂੰ ਜੀ।
ਸਾਰੇ ਤੁਹਾਨੂੰ ਐਲ ਈ ਡੀ ਮੇਰੇ ਤੁਹਾਡੇ ਅਕੋਰਡਿੰਗ ਵੀ ਮਿਲ ਜਾਣਗੇ ਸਾਈਜ਼।
ਆ ਕਾਰਨਰ ਤੇ ਤੁਸੀਂ ਲਾਉਣਾ ਹੈਗਾ ਬਾਥਰੂਮ 'ਚ ਵੀ ਕਾਫੀ।
ਕਾਰਨਰ ਦੇਖੋ ਭਾਜੀ ਕਿੰਨੀ ਵੈਰਾਈਟੀ ਸਾਡੇ ਕੋਲ, ਗਲਾਸ ਕਾਰਨਰ ਗੋਲਡਨ ਕਲਰ ਵੀ ਮਿਲ ਜਾਏਗਾ, ਰੋਜ਼ ਗੋਲਡ, ਬਲੈਕ, ਦੇਖੋ ਸਾਰੇ ਆਪਣੇ ਕੋਲ ਅਵੇਲੇਬਲ ਨੇ। ਉਸ ਤੋਂ ਬਾਅਦ ਦੇਖੋ ਬਾਥ ਅਸੈਸਰੀ ਵੀ ਅਵੇਲੇਬਲ ਹੈ, ਟੈਲੀਫੋਨ ਮਿਕਸਰ, ਦੇਖੋ ਹੈਂਡ ਸ਼ਾਵਰ ਬਲੈਕ ਕਲਰ 'ਚ ਵੀ ਅਵੇਲੇਬਲ ਨੇ, ਡਿਸਪੈਂਸਰ ਵੀ ਅਵੇਲੇਬਲ ਨੇ। ਦੇਖੋ ਸਾਰੇ ਬਾਥ ਸੈੱਟ ਵੀ ਅਵੇਲੇਬਲ ਹੈ। ਬਾਥ ਸੈੱਟ ਤੁਹਾਨੂੰ ਸਿਰਫ ਬਾਈ ਸੌ ਰੁਪਏ ਦਾ ਪੰਜ ਪੀਸ ਦਾ ਸੈੱਟ ਮਿਲਦਾ। ਦੇਖੋ ਹੈਂਡ ਸ਼ਾਵਰ ਵੀ ਕਿੰਨੇ ਸੋਹਣੇ ਡਿਜ਼ਾਈਨ ਆਏ ਆ।
ਬਾਈ ਜੀ, ਇੱਕ ਗੱਲ ਮੈਨੂੰ ਹੋਰ ਦੱਸੋ, ਜਿਹੜੇ ਖਾਸ ਤੌਰ ਤੇ ਸਾਡੇ ਐਨ ਆਰ ਆਈ ਭਰਾ ਬਾਹਰ ਬੈਠੇ ਆ, Canada, America, England, New Zealand, Australia, Dubai, ਕਿਤੇ ਵੀ ਬੈਠੇ ਨਾ, ਉਹ ਆਪਣਾ ਆਰਡਰ ਲੈਣਾ ਚਾਹੁੰਦੇ ਆ, ਕਿਉਂਕਿ ਉਹ ਕਿਸੇ ਰਿਸ਼ਤੇਦਾਰ ਦੇ ਨਹੀਂ ਹੋਣਾ ਚਾਹੁੰਦੇ, ਉਹ ਡਾਇਰੈਕਟ ਤੁਹਾਨੂੰ ਆਰਡਰ ਦੇਣਾ ਚਾਹੁੰਦੇ ਆ। ਕਿੱਦਾਂ ਤੁਸੀਂ ਕਰ ਸਕਦੇ ਹੋ, ਕੀ ਸਪੋਰਟ ਕਰਦੇ ਹੋ ਉਹਨਾਂ ਦੀ?
ਬਿਲਕੁਲ ਭਾਜੀ, ਸਾਡੇ ਦਿੱਤੇ ਹੋਏ ਨੰਬਰ 'ਤੇ ਸਾਨੂੰ ਕਾਲ ਕਰੋ, WhatsApp ਕਾਲ ਕਰੋ, ਵੀਡੀਓ ਕਾਲ ਕਰੋ, ਅਸੀਂ ਤੁਹਾਨੂੰ ਵੀਡੀਓ ਕਾਲ 'ਤੇ ਵੀ ਸਿਲੈਕਟ ਕਰਾ ਦਾਂਗੇ। ਤੁਸੀਂ ਸਿਰਫ ਕੀ ਕਰਨਾ, ਪਲੰਬਰ ਕੋਲ ਤੁਸੀਂ ਪਰਚੀ ਬਣਵਾ ਕੇ ਸਾਨੂੰ WhatsApp ਕਰਨੀ ਹੈ, ਅਸੀਂ ਤੁਹਾਨੂੰ ਉਹੀ ਸਮਾਨ ਸਿਲੈਕਟ ਕਰਾ ਕੇ ਤੁਹਾਡੇ ਦਿੱਤੇ ਹੋਏ ਐਡਰੈਸ 'ਤੇ ਆਪਾਂ ਸੈਂਡ ਕਰ ਦੇਣਾ।
ਹੂੰ
ਪੇਮੈਂਟ ਤੁਸੀਂ ਔਨਲਾਈਨ ਪਾ ਦੇਣੀ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹੂੰ
ਸਾਡਾ ਬੰਦਾ ਘਰ ਜਿਹੜਾ ਹੋਮ ਡਿਲੀਵਰੀ ਵਾਲਾ ਚੈੱਕ ਕਰਾ ਕੇ ਆਏਗਾ ਤੁਹਾਨੂੰ ਸਾਰਾ ਸਮਾਨ। ਸਮਾਨ ਦੀ ਜ਼ਿੰਮੇਵਾਰੀ ਸਾਡੀ ਹੈ ਘਰ ਪਹੁੰਚਣ ਤੱਕ, ਉਸ ਤੋਂ ਬਾਅਦ ਜ਼ਿੰਮੇਵਾਰੀ ਪਲੰਬਰ ਦੀ।
ਸਮਾਨ ਟੁੱਟਿਆ ਭੱਜਿਆ ਸਮਾਨ ਰਸਤੇ ਤੁਸੀਂ ਜ਼ਿੰਮੇਵਾਰ ਹੋ।
ਬਿਲਕੁਲ ਭਾਜੀ, ਸਾਡੀ ਜ਼ਿੰਮੇਵਾਰੀ ਹੈ ਟੁੱਟੇ ਭੱਜੇ ਦੀ, ਉਸ ਤੋਂ ਬਾਅਦ ਜ਼ਿੰਮੇਵਾਰੀ ਪਲੰਬਰ ਦੀ ਹੈ ਜੀ।
ਸੋ ਦੇਖੋ ਬਹੁਤ ਸਾਰੀਆਂ, ਮੈਂ ਤੁਹਾਨੂੰ ਇੱਕ ਸ਼ਾਰਟ ਦੇ ਵਿੱਚ ਦੱਸ ਦਿੰਦਾ, ਤੁਸੀਂ ਇੱਥੇ ਆਉਣਾ, ਤੁਸੀਂ ਘੱਟੋ ਘੱਟ ਜੇ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਆ ਪੂਰੇ ਪੰਜਾਬ ਜਿੱਥੋਂ ਮਰਜ਼ੀ ਹੋ, ਪਿੰਡ ਸ਼ਹਿਰ ਤੋਂ, ਤੁਹਾਨੂੰ ਅਸੀਂ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਣੀ ਆ। ਪਹਿਲੀ ਗੱਲ, ਗੱਡੀ ਦਾ ਖਰਚਾ ਤੁਸੀਂ ਨਹੀਂ ਦੇਣਾ ਹੈਗਾ। ਦੂਜੀ ਗੱਲ, ਤੁਸੀਂ ਜਿੱਥੋਂ ਮਰਜ਼ੀ ਬੈਠੇ ਹੋ, ਜੇ ਤੁਸੀਂ ਇੱਥੇ ਨਹੀਂ ਵੀ ਆਉਂਦੇ, ਤੁਸੀਂ ਐਸਟੀਮੇਟ ਦਿਓ, ਫੋਟੋਆਂ ਦੇ ਸਮਾਨ ਪਸੰਦ ਕਰ ਲਓ, ਤੁਹਾਡੇ ਘਰ ਤੱਕ ਸਮਾਨ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਬਾਈ ਜੀ ਕਹਿੰਦੇ ਸਾਡੀ ਆ। ਜੇ ਸਮਾਨ ਟੁੱਟ ਭੱਜ ਹੋਈ, ਉੱਥੋਂ ਤੱਕ ਜ਼ਿੰਮੇਵਾਰੀ ਇਹ ਲੈ ਰਹੇ ਆ।
ਤੁਸੀਂ ਇੱਥੋਂ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਲੱਖ ਰੁਪਏ ਦੀ ਸ਼ਾਪਿੰਗ ਤੇ ਹੋਮ ਡਿਲੀਵਰੀ ਤਾਂ ਫ੍ਰੀ ਹੈਗੀ ਆ, ਉਸ ਦੇ ਨਾਲ ਨਾਲ ਤੁਹਾਨੂੰ ਅਸੀਂ ਵਾਟਰ ਫਿਲਟਰ ਜਾਂ ਗੀਜ਼ਰ ਇਹ ਬਿਲਕੁਲ ਫ੍ਰੀ ਦੇਵਾਂਗੇ।
ਵਾਟਰ ਫਿਲਟਰ ਜਾਂ ਗੀਜ਼ਰ ਦੇਵਾਂਗੇ।
ਤੇ ਜਿਹੜੇ ਸਾਡੇ ਭਰਾ ਕਹਿੰਦੇ ਆ ਵੀ ਅਸੀਂ ਬਜਟ ਦੇ ਵਿੱਚ ਬਾਥਰੂਮ ਵੀ ਬਣਾਉਣੇ, ਰਸੋਈਆਂ ਬਣਾਉਣੀਆਂ, ਦੇਖੋ ਮੈਂ ਚੈਲੰਜ ਕਰਦਾ, ਤੁਸੀਂ ਲੱਖ ਲੱਖ ਰੁਪਈਆ ਖਰਚ ਦਿੰਦੇ ਆ ਸਿਰਫ ਦੋ ਬਾਥਰੂਮ ਤੇ ਇੱਕ ਰਸੋਈ ਤਿਆਰ ਕਰਾਉਣ ਲਈ, ਪਰ ਇਹ ਟਾਈਲਾਂ ਤੋਂ ਬਾਅਦ ਜਿੰਨਾ ਵੀ ਅਸੈਸਰੀ ਲੱਗਦੀ ਆ ਬਾਥਰੂਮ ਦੇ ਵਿੱਚ, ਦੋ ਬਾਥਰੂਮ ਇੱਕ ਰਸੋਈ ਸਿਰਫ ਪੈਂਤੀ ਹਜ਼ਾਰ ਰੁਪਏ ਤਿਆਰ ਕਰਕੇ ਦੇਵਾਂਗੇ। ਜੇ ਤੁਸੀਂ ਚਾਹੁੰਦੇ ਹੋ ਅਸੀਂ ਅਲਟਰਾ ਲਗਜ਼ਰੀ ਬਣਾਉਣਾ bathroom, super luxury, golden, rose gold, black, silver, ਇੱਕ ਲੱਖ ਪੱਚੀ ਤੀਹ ਹਜ਼ਾਰ ਰੁਪਏ ਦੁਕਾਨਦਾਰ ਇੰਨੇ 'ਚ ਤਿਆਰ ਕਰਕੇ ਦਿੰਦੇ ਆ, ਬਾਈ ਕਹਿੰਦਾ ਪੰਜਾਹ ਹਜ਼ਾਰ 'ਚ ਕਰਕੇ ਦਊਂਗਾ।
ਪੰਜਾਹ ਹਜ਼ਾਰ ਰੁਪਏ ਅਸੀਂ ਤਿਆਰ ਕਰਕੇ ਦੇਵਾਂਗੇ ਬਿਲਕੁਲ।
ਸੋ ਹੋਰ ਚਾਹੀਦਾ ਕੀ ਬਾਈ ਜੀ? ਫਾਇਦੇ ਚਾਹੀਦੇ ਆ, ਫਾਇਦੇ ਹੋ ਰਹੇ ਆ। ਇੱਕ ਗੱਲ ਦੀ ਜ਼ਿੰਮੇਵਾਰੀ Saanjh Tv ਚੱਕਦਾ ਬਾਈ ਦੀ, ਤੁਸੀਂ ਪੰਜਾਹ ਹਜ਼ਾਰ ਦਾ ਸਮਾਨ ਲੈ ਲਓ, ਲੱਖ ਦਾ ਲੈ ਲਓ, ਡੇਢ ਲੱਖ ਦਾ ਲੈ ਲਓ, ਚਾਹੇ ਵੀਹ ਹਜ਼ਾਰ ਦਾ ਲੈ ਲਓ, ਤੁਸੀਂ ਆਨਲਾਈਨ ਵੀ ਸ਼ਾਪਿੰਗ ਕਰਦੇ ਆ, ਇਹਨਾਂ ਨੂੰ ਇਹਨਾਂ ਨੇ ਖਾਤੇ 'ਚ ਪੈਸੇ ਪਾਉਣੇ ਆ ਤੇ ਉੱਥੋਂ ਤੱਕ ਦੀ ਜ਼ਿੰਮੇਵਾਰੀ ਸਾਡੀ ਆ। ਜ਼ਿੰਮੇਵਾਰੀ ਉੱਥੇ ਤੱਕ ਆ ਜਦੋਂ ਤੁਸੀਂ ਬਾਈ ਦੇ ਫੋਨ ਤੇ ਜਿਹੜਾ ਨੰਬਰ ਸਕਰੀਨ ਤੇ ਦਿੱਤੇ ਆ, ਇਹਨਾਂ ਨੰਬਰਾਂ ਤੇ ਗੱਲ ਕਰਦੇ ਆ ਤੇ ਉਹ ਅਸੀਂ ਜ਼ਿੰਮੇਵਾਰ ਆ, ਕਿਉਂਕਿ ਹੁਣ ਤੱਕ ਇਹਨਾਂ ਨੇ ਬਹੁਤ ਲੱਖਾਂ ਹੀ ਕਸਟਮਰ ਨੂੰ ਸੈਟੀਸਫਾਈ ਕੀਤਾ, ਫਾਈਵ ਸਟਾਰ ਰੇਟਿੰਗ ਆ, ਲੋਕ ਵੀ ਖੁਸ਼ ਆ, ਅਸੀਂ ਵੀ ਖੁਸ਼ ਆ ਤੇ ਇਹ ਵੀ ਖੁਸ਼ ਆ, ਤੁਹਾਨੂੰ ਅਸੀਂ ਖੁਸ਼ ਕਰ ਦੇਣਾ। ਸੋ ਆ ਜਾਓ ਛੇਤੀ, Gurmeet Trading Company, Jalandhar ਸ਼ਹਿਰ ਹੈਗਾ। ਬਾਈ ਜੀ, ਸੌਖੀ ਐਡਰੈਸ ਦੱਸ ਦਿਓ ਸੌਖੀ ਭਾਸ਼ਾ 'ਚ।
ਬਿਲਕੁਲ ਭਾਜੀ, ਨੀਅਰ ਰੇਲਵੇ ਸਟੇਸ਼ਨ, Jalandhar ਦਾ ਮੇਨ ਸਟੇਸ਼ਨ ਹੈ ਸਿਟੀ ਦਾ। ਰੇਲਵੇ ਸਟੇਸ਼ਨ ਦੇ ਕੋਲ ਆ ਕੇ ਤੁਸੀਂ ਸਾਨੂੰ ਕਾਲ ਕਰੋ, ਤੁਹਾਨੂੰ ਅਸੀਂ ਐਡਰੈਸ ਤੇ ਲੋਕੇਸ਼ਨ ਵੀ ਭੇਜ ਦਾਂਗੇ ਤੁਹਾਡੇ ਨੰਬਰ 'ਤੇ। ਬਾਕੀ ਬੜਾ ਸਾਡਾ ਕਲੋਜ਼ ਹੈ, ਸਟੇਸ਼ਨ ਦੇ ਬਿਲਕੁਲ ਨਾਲ ਹੈ ਸਾਡੀ ਸ਼ੋਰੂਮ, ਮੇਨ ਰੋਡ 'ਤੇ ਸ਼ੋਰੂਮ ਹੈ।
ਹੂੰ
ਕੋਈ ਗੱਡੀ ਲਿਆਓ, ਜਿੱਦਾਂ ਮਰਜ਼ੀ ਆਓ, ਕੋਈ ਚੱਕਰ।
ਹੋਰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਨਾ ਇੱਧਰ ਨਾ ਇੱਧਰ, ਸਿੱਧੇ Gurmeet Trading Company.